ਕਿਹਦੀ ਫੜਾਈ ਮੈਨੂੰ?
ਇਹ ਜਿਹੜੇ ਫੋਨ ਡਿੱਗੇ ਐਕਸੀਡੈਂਟ ਵਾਲਿਆਂ ਦਾ ਹੀ ਹੈ ਜੀ।
ਸਭ ਇੱਥੇ ਹੀ ਨੇ।
ਫੋਨ ਇਹਦਾ ਹੋਇਆ ਹੁਣ ਭਾਜੀ?
ਨਹੀਂ ਬਾਈ, ਹੋਇਆ ਨਹੀਂ ਯਾਰ।
ਫੋਨ ਟੁੱਟੇ ਤੇ ਨਹੀਂ?
ਫੋਨ ਤਾਂ ਇੱਕ ਟੁੱਟ ਗਿਆ ਜਮਾ, ਖਤਮ ਹੋ ਗਿਆ ਮੈਂ ਕਹਿੰਦਾ।
ਅੱਛਾ, ਗੱਡੀ ਦੇ ਵਿੱਚੋਂ ਕੱਢੇ? ਪੰਜ ਬੰਦੇ ਸੀ ਗੱਡੀ। ਪੰਜ ਬੰਦੇ ਸੀ।
ਭਾਜੀ, ਇਹਨਾਂ ਨੂੰ ਕੱਢ ਕੇ ਨਾ ਇੱਥੇ ਲਿਆਓ, ਗੱਡੀ ਇੱਥੇ ਆਉਂਦੀ ਪੁਲਿਸ ਦੀ, ਉੱਥੇ ਨਾਲ ਬਿਠਾ ਕੇ ਹਸਪੀਟਲ ਭੇਜ ਦਈਏ ਇਹਨੂੰ।
ਇਹਦਾ ਤਾਂ ਬਚਾਅ ਹੋ ਵਿਚਾਰੇ ਦਾ।
ਇਹ ਤਾਂ ਠੀਕ ਹੈ, ਉਹ ਬੰਦੇ ਦਾ ਨੁਕਸਾਨ ਹੋ ਗਿਆ ਸਾਰਿਆਂ ਦਾ ਲੱਗਦਾ, ਉਹਨਾਂ 'ਚ ਮੁਸ਼ਕਲ ਹੈ ਬਚਿਆ ਕੋਈ ਤੇ।
ਉਹ ਹੁਣ ਆਈ ਐਂਬੂਲੈਂਸ।
ਭਾਜੀ, ਇਹਨੂੰ ਇੱਥੇ ਰੋਕ ਦੇ, ਪਹਿਲਾਂ ਇਹਨੂੰ ਬਿਠਾ ਦਈਏ, ਇਹਨੂੰ ਰੋਕ ਦਿਓ ਪਹਿਲਾਂ। ਇੱਕ ਬੰਦਾ ਇੱਧਰ ਰੋਕ ਕਰ ਲਈਏ ਜੀ, ਫੇਰ ਅੱਗੇ ਲੈ ਜਾਂਦੇ। ਭਾਜੀ, ਗੱਡੀਆਂ ਰੋਕੋ, ਨਹੀਂ ਤੇ ਜਾਮ ਹੋ ਜਾਣਾ ਉਧਰ। ਗੱਡੀਆਂ ਰੋਕ ਕੇ ਐਂਬੂਲੈਂਸ ਤੋਰ ਦਈਏ ਫਟਾਫਟ ਆਪਾਂ। ਪਿੱਛੋਂ ਹੀ ਗੱਡੀਆਂ ਰੋਕਦੀ ਆਪਾਂ ਥੋੜੀ ਦੇਰ ਲਈ।
ਅੱਗ ਵੀ ਲੱਗੀ ਕਿਸੇ ਚੀਜ਼ ਨੂੰ?
ਅੱਗ ਉਹ ਗੱਡੀ ਨੂੰ ਲੱਗ ਗਈ ਜੀ, ਉਹ ਬੰਦੇ ਡੈਮੇਜ ਆ, ਇੱਕ ਦੋ ਬਚੇ ਉਹਨਾਂ ਚੋਂ।
ਉਹ
ਉਹ ਵੀ ਚੱਕ।
ਉਹ ਤਾਂ ਸਾਰੇ।
ਐਂਬੂਲੈਂਸ ਨੂੰ ਫੋਨ ਲਾਇਆ ਜੀ?
ਫੋਨ ਕਿੰਨਾ ਕੋਲੇ ਇਹਨਾਂ ਦੇ? ਫੋਨ ਭਾਜੀ ਉਹ ਗੱਡੀ ਵਾਲਿਆਂ ਕੋਲ ਆ।
ਇਹਨਾਂ ਦੇ ਫੋਨ ਇਹਨਾਂ ਦੇ ਫੋਨ ਦੇਖੋ ਜੀ, ਅਨਲੌਕ ਹੁੰਦੇ ਆ ਜੀ। ਇਹ ਬੰਦੇ ਠੀਕ ਹੈ?
ਬੰਦੇ ਇਹ ਤਾਂ ਡੈਡ ਨੇ ਬਾਈ, ਮਰ ਗਏ ਤਾਂ।
ਇਹ ਅੱਗ ਲੱਗੇ ਕੱਢੇ?
ਦੋ ਨੇ, ਤਿੰਨ ਨੇ। ਨਹੀਂ, ਕਹਿੰਦੇ ਪਹਿਲੇ ਹੀ ਕੱਢ ਗਏ ਆ।
ਅੱਗ ਬਾਅਦ 'ਚ ਲੱਗੀ ਗੱਡੀ ਨੂੰ?
ਪਤਾ ਨਹੀਂ ਬਾਈ, ਅਸੀਂ ਤਾਂ ਬਾਅਦ ਚੋਂ ਆਏ ਆ, ਅੱਗ ਲੱਗੀ ਸੀ ਉਸ ਟਾਈਮ। ਬਾਈ, ਦੋ ਬੰਦੇ ਬਚ ਗਏ, ਸੰਤਰਾ ਬਚ ਜਾਣਗੇ, ਐਂਬੂਲੈਂਸ ਆ ਕੇ ਦੋ ਛਾਂਗ ਆ ਵਧੀਆ।
ਕਿੱਥੇ ਆ ਬੰਦੇ ਦੋ?
ਉਹ ਭਾਈ ਉਹਨੂੰ ਅੱਗ ਲਵੀ ਪੈ ਰਹਿਣ ਦੇ। ਆਹ ਬੰਦਾ ਵੀ ਬਚ ਸਕਦਾ ਯਾਰ, ਜੇ ਪਰਮਾਤਮਾ ਕਰੇ ਬਚੇ ਤਾਂ ਅੱਜ ਬੰਦਾ ਐਂਬੂਲੈਂਸ ਤੇ। ਉਹਦਾ ਫੋਨ ਮੇਰੇ ਕੋਲ ਇੱਕ ਪੈਸੇ ਆ ਜਿਹੜੇ ਬੰਦੇ
ਐਂਬੂਲੈਂਸ ਫੋਨ ਕੀਤਾ ਕਿ ਐਂਬੂਲੈਂਸ? ਪਤਾ ਨਹੀਂ।
ਉਹ ਆਪਣੇ ਕੋਲੇ, ਮੈਂ ਵੀ ਟੈਕਸੀ ਵਾਲਾ।
ਹਾਂਜੀ, ਮੈਂ ਥਾਣੇ ਫੋਨ ਲਾਇਆ, ਐਂਬੂਲੈਂਸ ਵੀ ਆ ਰਹੀ ਹੈ, ਥਾਣੇ ਵਾਲੇ।
ਐਂਬੂਲੈਂਸ ਨੂੰ ਫੋਨ ਕਰਨਾ ਸੀ ਨਾ।
ਤੋਂ ਉਹ ਇਦਾਂ ਨਾ ਇਦਾਂ ਨਹੀਂ ਆਉਣੀ, ਸੌ ਨੰਬਰ ਤੇ ਛੇਤੀ ਆ ਜਾਊਗੀ।
ਗਿਣੀ ਪੈਸੇ, ਗਿਣੀ ਗਿਣੀ।
ਉੱਚੀ ਵਸੀ ਨੇੜੇ ਐਕਸੀਡੈਂਟ ਹੋ ਗਿਆ, ਬੰਦਾ ਜਿਉਂਦਾ ਵਾ, ਇਹਨੂੰ ਕੱਢਣ ਦੀ ਕੋਸ਼ਿਸ਼ ਕਰ ਰਹੇ ਆ ਤੇ ਦੂਜੇ ਬੰਨੇ ਉਹ ਇੱਕ ਉਹ ਕਾਰ ਨਾਲ ਟਕਰਾ ਗਿਆ ਜੀ। ਇੱਥੇ ਉਹ ਜਿਹੜੀ ਕਾਰ ਨਾਲ ਟਕਰਾਇਆ ਵਾ, ਉਹ ਕਾਰ ਮਿੰਟੋ ਮਿੰਟ ਹੀ ਜਲ ਕੇ ਰਾਖ ਹੋ ਗਈ। ਇਹ ਕਿਹੜੇ ਹਿਸਾਬ ਨਾਲ ਐਕਸੀਡੈਂਟ ਹੋਇਆ, ਸਮਝ ਨਹੀਂ ਆਈ। ਟਰੱਕ ਬਹੁਤ ਦੂਰੀ ਜਾ ਕੇ ਡਿੱਗਿਆ, ਉਹ ਵੀ ਨੀਵਾਂ।
ਭਾਜੀ, ਕੀ ਗੱਲਬਾਤ ਹੋਈ ਹੈ?
ਪਤਾ ਨਹੀਂ, ਅੱਗ ਲੱਗ ਗਈ ਭਾਈ, ਗੱਡੀ ਨਹੀਂ ਚੱਲਦੀ ਨਹੀਂ।
ਚਲਦੀ ਨੂੰ ਅੱਗ ਲੱਗੀ? ਨਹੀਂ ਨਹੀਂ, ਉਹ ਜਿਹੜਾ ਟਰੱਕ ਡਿੱਗਿਆ ਜਾ ਕੇ ਉਹ ਉੱਥੇ, ਉਹ ਬੰਦਾ ਬਚਿਆ ਵਿੱਚ ਹੀ ਹੈ, ਬੰਦਾ ਫਸਿਆ, ਉਹਨੂੰ ਤੋੜ ਤੋੜ ਟਰੱਕ ਕੱਢਣ ਦੇ।
ਪਤਾ ਨਹੀਂ ਕਿ ਹਾਂ ਇੱਧਰ ਵੀ ਉਹ।
ਉਹ ਹੋ ਗਏ।
ਜੀ, ਕੀ ਨਾਮ ਵੀਰੇ ਆਪਣਾ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਕਿਵੇਂ ਹਾਦਸਾ ਵੀਰੇ, ਤੇ ਕੀ ਜਾਣਕਾਰੀ ਹੈ?
ਮੈਂ ਇਦਾਂ ਭਾਜੀ, ਮੈਂ ਮੁਕੇਰੀਆਂ ਸਾਈਡ ਤੋਂ ਆ ਰਿਹਾ ਸੀ ਹੁਣੇ। ਆਪਾਂ ਜਿੱਦਾਂ ਹੀ ਇੱਥੇ ਆ ਉੱਚੀ ਬਸੀ ਐਮਏ ਦੇ ਵਿਚਕਾਰ ਪਹੁੰਚੇ, ਇੱਥੇ ਦੇਖਿਆ ਇੱਕ ਗੱਡੀ ਦੇ ਅੱਗ ਦੀਆਂ ਲਾਟਾਂ ਨਿਕਲਣੀਆਂ ਸ਼ੁਰੂ ਹੋਈਆਂ ਸੀ। ਸ਼ਾਇਦ ਸਾਡੇ ਤੋਂ ਇੱਕ ਦੋ ਮਿੰਟ ਪਹਿਲੇ ਐਕਸੀਡੈਂਟ ਹੋਇਆ ਸੀ ਤੇ ਇਹਦੇ 'ਚ ਚਾਰ ਬੰਦੇ ਕੱਢ ਕੇ ਬਾਹਰ ਸਾਈਡ ਤੇ ਰੱਖੇ ਸੀ, ਉਹਨਾਂ 'ਚ ਦੋ ਅਸੀਂ ਦੇਖਿਆ ਡੈੱਡ ਸੀਗੇ। ਉਸੇ ਵੇਲੇ ਹੀ ਦਸੂਹਾ ਪੁਲਿਸ ਸਟੇਸ਼ਨ ਫੋਨ ਲਾਇਆ। ਇਹ ਬੰਦੇ ਸਾਰੇ ਰਾਹਗੀਰ ਦੂਰ ਦੇ ਸੀ, ਆਪਾਂ ਲੋਕਲ ਹੋਣ ਦੇ ਨਾਂ ਤੇ ਫੋਨ ਲਾਇਆ। ਇਹਨਾਂ ਲਈ ਪੁਲਿਸ ਪ੍ਰਸ਼ਾਸਨ ਪਹੁੰਚ ਗਿਆ, ਐਂਬੂਲੈਂਸ ਪਹੁੰਚ ਗਈ। ਇੱਕ ਬੰਦੇ ਦੀ ਹਾਲਤ ਥੋੜੀ ਠੀਕ ਹੈ, ਉਹਨੂੰ ਤੇ ਅਸੀਂ ਰਿਕਵਰ ਕਰਕੇ ਭੇਜਤਾ। ਚਾਰ ਬੰਦੇ ਸਾਡੇ ਦੇਖਦੇ ਦੇਖਦੇ ਡੈੱਡ ਹੋ ਗਏ। ਉਸ ਤੋਂ ਬਾਅਦ ਇੱਕ ਟਰੱਕ ਇੱਥੋਂ ਕੋਈ ਅੱਧਾ ਕੁ ਕਿਲੋਮੀਟਰ ਦੂਰ ਜਾ ਕੇ ਰੋਡ ਤੋਂ ਥੱਲੇ ਡਿੱਗਿਆ। ਜਦੋਂ ਉਹਨੂੰ ਅਸੀਂ ਜਾ ਕੇ ਦੇਖਿਆ, ਉਹਦੇ 'ਚ ਇੱਕ ਬੰਦਾ ਫਸਿਆ ਸੀ ਜੋ ਕਿ ਠੀਕ ਹਾਲਤ 'ਚ ਸੀ ਪਰ ਜ਼ਖਮੀ ਸੀਗਾ। ਫਿਰ ਉਹਨੂੰ ਅਸੀਂ ਮੁੰਡਿਆਂ ਦੀ ਕੋਸ਼ਿਸ਼ ਨਾਲ ਕੱਢਣ ਦੀ ਕੋਸ਼ਿਸ਼ ਕੀਤੀ, ਕੱਢ ਕੇ ਤੇ ਉਸ ਨੂੰ ਆਪਾਂ ਐਂਬੂਲੈਂਸ ਪਾ ਕੇ ਭੇਜਿਆ। ਉਹਦੀ ਹਾਲਤ ਕੁਝ ਠੀਕ ਹੈ ਪਰ ਸੱਟ ਉਹਦੇ ਵੀ ਜ਼ਿਆਦਾ ਲੱਗੀ ਹੈ। ਇਹ ਇਹਨਾਂ ਚੋਂ ਮੈਨੂੰ ਲੱਗਦਾ ਵੀ ਚਾਰ ਬੰਦੇ ਮੌਕੇ ਤੇ ਡੈੱਡ ਹੋ ਗਏ ਆ ਤੇ ਇਹਨਾਂ ਦੀ ਹੈਲਪ ਲਈ ਫਿਰ ਆਪਾਂ ਆਪਣੀ ਗੱਡੀ 'ਚ ਡੈੱਡ ਬੋਡੀ ਵਾਲ ਜਾ ਕੇ ਪੁਲਿਸ ਪ੍ਰਸ਼ਾਸਨ ਨਾਲ ਸਿਵਲ ਹਸਪੀਟਲ ਜਾ ਰਹੇ ਮੋਚਰੀ 'ਚ।
ਕੀ ਲੱਗਦਾ ਵੀ ਹਾਦਸਾ ਕਿਵੇਂ ਹੋਇਆ ਹੋਵੇਗਾ ਵੀਰੇ?
ਹਾਦਸੇ ਦੀ ਕੋਈ ਸਮਝ ਨਹੀਂ ਆਉਂਦੀ ਜੀ। ਟਰੱਕ ਕਿਸੇ ਹੋਰ ਡਾਇਰੈਕਸ਼ਨ 'ਚ ਪਿਆ, ਗੱਡੀ ਕਿਸੇ ਹੋਰ ਡਾਇਰੈਕਸ਼ਨ 'ਚ ਹੈ ਤੇ ਗੱਡੀ ਸ਼ਾਇਦ ਸੀਐਨਜੀ ਹੈ, ਨਾਲ ਹੀ ਬਲਾਸਟ ਹੋ ਗਈ। ਇਹ ਨਹੀਂ ਪਤਾ ਹੁਣ ਬੰਦੇ ਬਲਾਸਟ ਹੋਣ ਕਰਕੇ ਬਾਹਰ ਡਿੱਗੇ ਆ ਗਏ ਜਾਂ ਨਿਕਲ ਗਏ ਸੀਗੇ ਤੇ ਨਾਲ ਹੀ ਬੰਦੇ ਖਤਮ ਹੀ ਸੀਗੇ ਲਗਭਗ ਜੀ।
ਇੱਕ ਅੱਜ ਐਕਸੀਡੈਂਟ ਹੋਇਆ, ਉਹਦੇ ਬਾਰੇ ਕੀ ਜਾਣਕਾਰੀ ਹੈਗੀ?
ਸਰ, ਇੱਕ ਟਰੱਕ ਡਰਾਈਵਰ ਐਕਸੀਡੈਂਟ ਦੇ ਨਾਲ ਆਇਆ ਹੈਗਾ। ਅ, ਉਹਦੀ ਕਾਫੀ ਸੀਰੀਅਸ ਇੰਜਰੀ ਹੈ, ਸਿਰ ਦੇ ਉੱਪਰ ਸੱਟ ਲੱਗੀ ਹੋਈ ਹੈ। ਉਹਦਾ ਕਾਫੀ ਸੀਰੀਅਸਨੈਸ ਨੂੰ ਦੇਖਦੇ ਹੋਏ ਆਪਾਂ ਉਹਨਾਂ ਦੇ ਪਹਿਲਾ ਇਲਾਜ, ਜਿਹੜਾ ਮੁੱਢਲੀ ਇਲਾਜ ਹੁੰਦਾ, ਉਹ ਆਪਾਂ ਉਹਨਾਂ ਨੂੰ ਦੇ ਦਿੱਤਾ ਇੱਥੇ। ਉਹ ਉਹਨਾਂ ਨੂੰ ਆਪਾਂ ਸਰਕਾਰੀ ਹਸਪਤਾਲ ਮੁੱਖ- ਅ, ਅੰਮ੍ਰਿਤਸਰ ਰੈਫਰ ਕਰਨ ਲੱਗੇ ਹਾਂ। ਫਿਰ ਉੱਥੇ ਜਾ ਕੇ ਉਹਨਾਂ ਦਾ ਬਾਕੀ ਦਾ ਇਲਾਜ ਉੱਥੇ ਹੋਏਗਾ ਜੀ।
ਹਾਂਜੀ ਸਰ, ਜਿਹੜਾ ਇੱਕ ਐਕਸੀਡੈਂਟ ਹੋਇਆ ਉਹਦੇ ਬਾਰੇ ਕੀ ਜਾਣਕਾਰੀ ਹੈਗੀ?
ਇਹ ਅੱਜ ਪਿੰਡ ਲਮੀਨ ਦੇ ਅ, ਵਿਖੇ ਆਪਣੇ ਕੋਲ ਇੱਕ ਦਸ ਟਾਇਰੀ ਆਪਣੇ ਕੋਲ ਟਰੱਕ ਤੇ ਇੱਕ ਗੱਡੀ, ਉਹਨਾਂ ਦੇ ਦਰਮਿਆਨ ਆਪਸ ਵਿੱਚ ਐਕਸੀਡੈਂਟ ਹੋਇਆ, ਜਿਸ ਐਕਸੀਡੈਂਟ ਦੇ ਵਿੱਚ ਗੱਡੀ ਦੇ ਵਿੱਚ ਕੁਝ ਕੁੱਲ ਪੰਜ ਅ, ਨੌਜਵਾਨ ਸੀ, ਜਿਸ 'ਚ ਚਾਰ ਦੀ ਔਨ the spot ਮੌਕੇ ਤੇ ਡੈਥ ਹੋ ਗਈ ਹੈ। ਇੱਕ ਇੰਜਰਡ ਹੈ, ਉਹ ਜਿਹੜਾ ਸਿਵਲ ਹਸਪਤਾਲ ਅਸੀਂ ਲੈ ਕੇ ਆ ਗਏ ਹਾਂ ਤੇ ਬਾਕੀ ਟਰੱਕ ਵਾਲਾ ਵੀ ਮੁੰਡਾ ਇੰਜਰਡ ਹੈਗਾ। ਬਾਕੀ ਅਸੀਂ ਪੂਰੀ ਪ੍ਰੋਪਰ ਉਹਦੀ ਵੈਰੀਫਾਈ ਕਰ ਰਹੇ ਹੈਗੇ ਹਾਂ ਕਿੱਦਾਂ ਐਕਸੀਡੈਂਟ ਹੋਇਆ ਹੈਗਾ। ਫਰਦਰ ਜੋ ਵੀ ਹੈਗੀ ਹੈ ਇਨਵੈਸਟੀਗੇਸ਼ਨ ਦੌਰਾਨ ਜੋ ਗੱਲ ਆਊਗੀ, ਉਹਦੇ ਅਕੋਰਡਿੰਗ ਅਸੀਂ ਕਾਰਵਾਈ ਕਰਾਂਗੇ।
ਥਾਣੇ ਵਾਲੇ ਉਹ ਇਦਾਂ ਨਾ ਇਦਾਂ ਨਹੀਂ ਆਉਣੀ, ਸੌ ਨੰਬਰ ਤੇ ਛੇਤੀ ਆ ਜਾਊਗੀ।
ਐਂਬੂਲੈਂਸ ਨੂੰ ਫੋਨ ਕਰਨਾ ਸੀ ਨਾ।
ਗਿਣੀ ਪੈਸੇ, ਗਿਣੀ ਗਿਣੀ।